ਹਾਏ, ਸੇਕ ਆ, ਤਾਰਾਂ ਨੂੰ ਪੈ ਜੂਗਾ। ਇੱਧਰ ਇੱਧਰ ਹੋਇਆ, ਤਾਰਾਂ ਨੂੰ ਬਿਜਲੀ ਨੂੰ ਨਾ ਲੱਗ ਜਾ ਅੱਗ। ਬਾਹਰ ਨੂੰ ਹੁਣ ਜਾਈਏ ਕਿੱਧਰ ਹੈ? ਸੁਮਨ, ਇੱਧਰ ਆ ਜਾ, ਚੁੰਨੀ ਤਾਂ ਲੈ ਲੈ।
ਜੋ ਬੈਠੇ ਸੀਗੇ।
ਤੇ ਅੱਗ ਲੱਗ ਗਈ ਜੀ। ਕਬਾੜੀਆ ਮੰਗੂ ਸਿੰਘ ਕਬਾੜੀਆ ਰਹਿੰਦਾ ਜੀ, ਇਹਦੇ ਬੌਸ ਦੇ ਵਿੱਚ ਕਬਾੜ ਨੂੰ ਅੱਗ ਲੱਗ ਗਈ ਜੀ। ਅਸੀਂ ਇਹਨਾਂ ਨੂੰ ਫੋਨ ਕੀਤਾ ਜੀ, ਜਦੋਂ ਮੈਨੂੰ ਪਤਾ ਲੱਗਿਆ ਇਹ 40 45 ਮਿੰਟ ਫੋਨ ਕੀਤੇ ਤੋਂ ਆਇਆ ਨਹੀਂ ਜੀ। ਆ ਕੇ ਪਬਲਿਕ ਇਕੱਠੀ ਕੀਤੀ ਜੀ, ਮੈਂ ਰੌਲਾ ਪਾ ਕੇ। ਆ ਮੇਰਾ ਮਕਾਨ ਹੈ ਜੀ, ਮੌਕੇ ਤੇ ਦੇਖਿਆ ਜਾਵੇ 4 ਮਹੀਨਿਆਂ ਦਾ ਸਾਡੇ ਘਰੇ ਬੱਚਾ ਜੀ। ਅਸੀਂ ਮਸਾਂ ਅੱਗ ਚੋਂ ਨਿਕਲ ਕੇ ਭੱਜ ਕੇ ਮੈਂ ਪਬਲਿਕ ਇਕੱਠੀ ਕੀਤੀ ਜੀ। ਪਬਲਿਕ ਦੇ ਸਹਿਯੋਗ ਨਾਲ ਸੋਨੂੰ ਫੋਨ ਕੀਤਾ, ਫਾਇਰ ਨੂੰ ਫੋਨ ਕੀਤਾ, ਮੁਲਾਜ਼ਮਾਂ ਨੂੰ ਫੋਨ ਕੀਤਾ। ਉਸ ਤੋਂ ਬਾਅਦ ਅਸੀਂ ਮਸਾਂ ਰਲ ਮਿਲ ਕੇ ਸਾਰਿਆਂ ਨੇ ਉਹ ਕੀਤਾ, ਇਹਨੇ ਫਾਇਰ ਆ ਗਈ ਜੀ, ਉਹਨਾਂ ਨਾਲ ਸਾਡਾ ਬਚਾਅ ਹੋ ਗਿਆ, ਨਹੀਂ ਸਾਡਾ ਨੁਕਸਾਨ, ਜਾਨੀ ਨੁਕਸਾਨ ਵੀ ਹੋਣਾ ਸੀ ਸਾਡੇ ਮਕਾਨ ਦਾ। ਅਸੀਂ ਕਿਰਾਏ ਦੇ ਮਕਾਨ 'ਚ ਰਹਿੰਦੇ ਹਾਂ ਜੀ। ਮੌਕਾ ਦੇਖਿਆ ਜਾਵੇ, ਆ ਦੇਖੋ ਪਾਈਪ ਵੀ ਸਾਡੀ।
ਹੁਣ ਕੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਪਹਿਲੀ ਗੱਲ ਤਾਂ ਇਹ ਇੱਥੇ ਕਬਾੜ ਦੀ ਦੁਕਾਨ ਰਹਿਣੀ ਨਹੀਂ ਚਾਹੀਦੀ ਜੀ। ਜੇ ਕੋਈ ਕਬਾੜ ਦੀ ਦੁਕਾਨ ਇੱਥੇ ਰਹੂਗੀ ਤਾਂ ਮਾਲਕਾ ਜਿਹੜਾ ਕੋਈ ਲਿਖ ਕੇ ਦੇਵੇ, ਜ਼ਿੰਮੇਵਾਰੀ ਲਵੇ ਜੀ। ਇਹ ਗਲੀ ਦੀ, ਸਾਰੀ ਗਲੀ ਦਾ ਨੁਕਸਾਨ ਹੋਣਾ ਸੀ। ਨਾਲ ਇਹ ਕਿਰਾਏ ਤੇ ਨਿੱਕੇ ਨਿੱਕੇ ਬੱਚੇ ਭਈਏ ਰਹਿੰਦੇ ਆ ਜੀ, ਉਹਨਾਂ ਦੇ ਨਿੱਕੇ ਨਿੱਕੇ ਬੱਚੇ, ਉਹ ਮਸਾਂ ਪਬਲਿਕ ਨੇ ਕੱਢੇ ਆ ਜੀ ਇੱਥੋਂ।
ਮਤਲਬ ਤੇਲ ਵਾਲੀਆਂ ਚੀਜ਼ਾਂ ਹੁੰਦੀਆਂ ਇੱਥੇ ਜ਼ਿਆਦਾ,
ਹਾਂਜੀ, ਤੇਲ ਵਾਲੀਆਂ ਵੀ ਹੁੰਦੀਆਂ, ਤਾਰਾਂ ਵੀ ਹੁੰਦੀਆਂ, ਸਭ ਕੁਝ ਹੀ ਹੁੰਦਾ ਜੀ ਇਹਦੇ ਕੋਲੇ। ਕਬਾੜ ਦੇ ਵਿੱਚ ਕੀ ਨਹੀਂ ਹੁੰਦਾ, ਤੁਸੀਂ ਆਪ ਹੀ ਸਾਰਾ ਕੁਝ ਜਾਣਦੇ।
ਜਿਹੜੀਆਂ ਛੱਤਾਂ ਵੀ।
ਇੱਥੇ ਗਲੀ ਨੰਬਰ 4 ਦੇ ਸਾਹਮਣੇ ਜੀ ਕਬਾੜ ਖਾਨਾ ਬਣਿਆ ਹੋਇਆ, ਰਿਹਾਇਸ਼ ਦੇ ਵਿੱਚ ਬਣਿਆ ਹੋਇਆ ਇਹ। ਅੱਜ ਕੁਦਰਤੀ 3 ਕੁ ਵਜੇ ਟਾਈਮ ਸੀਗਾ ਤੇ ਜਦੋਂ ਥੋੜ੍ਹੀ ਜਿਹੀ ਅੱਗ ਲੱਗੀ ਤਾਂ ਲੋਕਾਂ ਨੇ ਪਹਿਲਾਂ ਨਾਰਮਲ ਸਮਝਿਆ ਇਹਨਾਂ ਨੂੰ, ਪਰ ਜਾ ਇੱਕਦਮ ਅੱਗ ਭੜਕ ਗਈ। ਇੱਕਦਮ ਅੱਗ ਭੜਕ ਗਈ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਫੋਨ ਕੀਤਾ ਤਾਂ ਉਹ ਕਬਾੜ ਦਾ ਜਿਹੜਾ ਬਰੂਦ ਹੀ ਹੁੰਦਾ ਇੱਕ ਕਿਸਮ ਦਾ ਇਹ। ਉਹਦੇ ਵਿੱਚ ਹੁਣ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਚੁੱਕੀਆਂ, ਪਰ ਹਜੇ ਵੀ ਮੇਰੇ ਖਿਆਲ 'ਚ ਕਾਬੂ ਨਹੀਂ ਪਾਇਆ ਜਾ ਸਕਦਾ। ਅੱਗ ਵੱਧਦੀ ਤੁਰੀ ਜਾਂਦੀ ਹੈ। ਕੁਦਰਤੀ ਬਿਜਲੀ ਦਾ ਬੰਦ ਹੈ ਇੱਥੋਂ।
ਇਹ ਤਾਂ ਘਰਾਂ ਦੇ ਵਿੱਚ ਕਬਾੜ ਦੀ ਦੁਕਾਨ ਕਿਵੇਂ ਖੁੱਲ ਗਈ?
ਸਰ, ਘਰਾਂ 'ਚ ਵੀ ਅੱਜ ਦੀ ਪੁਰਾਣੀ ਖੁੱਲੀ, ਇੱਥੇ ਹੀ ਨਹੀਂ ਖੁੱਲੀ। ਤੁਸੀਂ ਜਿਹੜੀ ਮਰਜ਼ੀ ਗਲੀ ਵੜ ਜਾਓ, ਕਬਾੜ ਦੀ ਹਰ ਘਰ 'ਤੇ, ਹਰ ਗਲੀ ਦੇ ਮੁਹੱਲੇ 'ਚ ਇੱਕ ਦੁਕਾਨ ਖੁੱਲੀ ਪਈ ਕਬਾੜ ਦੀ। ਔਰ ਮੈਂ ਇੱਕ ਬੇਨਤੀ ਕਰਦਾ ਤੁਹਾਡੇ ਜਰੀਏ ਵੀ ਇਹ ਪ੍ਰਸ਼ਾਸਨ ਨੂੰ ਅੱਜ ਇਹਦੀਆਂ ਅੱਖਾਂ ਖੁੱਲ੍ਹਣੀਆਂ ਚਾਹੀਦੀਆਂ। ਜੇਕਰ ਲਾਈਟ ਹੁੰਦੀ ਤਾਂ ਇਹ ਬਹੁਤ ਵੱਡਾ ਹਾਦਸਾ ਹੋਣਾ ਸੀ। ਕੁਦਰਤੀ ਲਾਈਟ ਬੰਦ ਹੈ, ਲਾਈਟ ਦਾ ਕੱਟ ਲੱਗਿਆ ਹੋਇਆ ਹੈ। ਜੇ ਲਾਈਟ ਦਾ ਕੱਟ ਨਾ ਹੁੰਦਾ ਤਾਂ ਇਹ ਹੋ ਸਕਦਾ ਹੋਰ ਵੀ ਜ਼ਿਆਦਾ ਘਰਾਂ ਨਾਲ, ਸਾਰੇ ਘਰਾਂ ਦੀ ਹੋ ਸਕਦੀ, ਸਾਰੇ ਪ੍ਰਚੂਰ ਦੁਕਾਨਦਾਰ ਬੈਠੇ ਨੇ।
ਆਸੇ ਪਾਸੇ ਘਰਾਂ ਦਾ ਨੁਕਸਾਨ ਹੋ ਸਕਦਾ ਸੀ।
ਸਭ ਦਾ ਨੁਕਸਾਨ ਸੀਗਾ ਜੀ।
ਮਤਲਬ ਇੱਥੋਂ ਇਹ ਚੁਕਾਉਣ ਦੀ?
ਮੈਂ ਕਹਿੰਦਾ ਪੂਰੇ ਬਠਿੰਡੇ ਸ਼ਹਿਰ ਚੋਂ, ਇੱਥੋਂ ਨਹੀਂ ਸਰ, ਇਹ ਇਕੱਲਾ ਮੇਰਾ ਆਪਣਾ ਮੁਹੱਲਾ ਨਹੀਂ ਦੇਖਣਾ, ਪੂਰੇ ਗਲੀ ਗਲੀ ਜਾ ਕੇ ਇਹਦਾ ਸਾਡੇ ਨਗਰ ਨਿਗਮ ਨੂੰ ਇਹਦਾ ਜਿਹੜਾ ਵੀ ਬੰਦਾ ਇੱਥੇ ਕੰਮ ਕਰਦਾ ਹੈ, ਪਹਿਲੀ ਗੱਲ ਤਾਂ ਉਹਨੂੰ ਇਹ ਮਤਲਬ ਲਾਇਸੈਂਸ ਨਹੀਂ ਦੇਣਾ ਚਾਹੀਦਾ ਜੀ।
ਤੁਸੀਂ ਇਸ ਏਰੀਏ ਦੇ ਐਮਸੀ ਹੋ, ਤੁਸੀਂ ਇਸ ਚੀਜ਼ ਨੂੰ ਲੈ ਕੇ ਆਉਂਗੇ ਅੱਗੇ ਕਿ ਵੀ ਆਪਣਾ ਇੱਥੋਂ ਸਾਰੇ ਚੁੱਕਣਾ ਜਾਣੇ ਚਾਹੀਦਾ,
ਹਾਂਜੀ ਸਰ, ਮੈਂ ਤਾਂ ਮੇਅਰ ਸਾਹਿਬ ਨੂੰ ਹੁਣੀ ਫੋਨ ਮਾਰਿਆ, ਕੁਦਰਤੀ ਬਾਹਰ ਗਏ ਨੇ। ਮੈਂ ਤਾਂ ਹੁਣੀ ਉਹਨਾਂ ਨੂੰ ਆਪਦੀ ਕੰਪਲੇਂਟ ਪਾਤੀ ਵੀ ਸਾਰੇ ਸ਼ਹਿਰ ਦਾ ਸਰਵਾ ਕਰਕੇ ਇਹਨਾਂ ਨੂੰ ਇੱਥੋਂ ਬਾਹਰ ਚਾਵੇ। ਕਿੰਨਾ ਇਕੱਠ ਹੋ ਰਿਹਾ ਜੀ, ਕਿੰਨਾ ਪ੍ਰਸ਼ਾਸਨ ਨੂੰ ਬਿਪਤਾ ਪੈ ਗਈ। ਅਜੇ ਸ਼ੁਕਰ ਹੈ ਵੀ ਕੁਦਰਤੀ ਅਜੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਹੋਇਆ। ਇਹਨੇ ਕੋਈ ਸੰਸਥਾ ਨੇ ਇਹਦੀ ਮੰਗ ਉਠਾਈ ਹੈ, ਅਸੀਂ ਵੀ ਉਹਦਾ ਸਾਰਿਆਂ ਨੇ ਸਵਾਗਤ ਕੀਤਾ ਵੀ ਚਲੋ ਕੋਈ ਵੀ ਸਾਡਾ ਭਰਾ ਹੈ। ਪਰ ਅੱਜ ਸਾਨੂੰ ਇਹ ਹਾਦਸਾ ਦੇਖ ਕੇ ਲੱਗਦਾ ਵੀ ਫੌਰੀ ਤੌਰ ਤੇ ਜਿੰਨਾ ਚਿਰ ਕੋਈ ਨਵਾਂ ਇਹਦਾ ਪ੍ਰਬੰਧ ਨਾ, ਇੱਕ ਦੋ ਗੱਡੀਆਂ ਇਹ ਲੈਣੋਂ ਪਰ ਖੜ੍ਹਨੀਆਂ ਚਾਹੀਦੀਆਂ।
ਕਿਉਂਕਿ ਸਾਰੇ ਫਾਟਕ ਬੰਦ ਨੇ, ਕਿਉਂਕਿ ਪੁਲ ਬਣਦੇ ਕਰਕੇ।
ਹਾਂਜੀ, ਉਹਦਾ ਕਾਰਨ ਹੀ ਅੱਗ ਦਾ ਜ਼ਿਆਦਾ ਲੱਗ ਗਿਆ, ਟਾਈਮ ਲੱਗ ਗਿਆ ਜੀ। ਤੇ ਗੱਡੀਆਂ ਦੇਖੋ ਜੀ ਆਉਂਦੀਆਂ ਆਉਣਗੀਆਂ, ਕੋਈ ਰਸਤਾ ਹੈ ਨਹੀਂ ਹੋਰ। ਅਸੀਂ ਤਾਂ ਡੀਸੀ ਸਾਹਿਬ ਨੂੰ, ਨਗਰ ਨਿਗਮ ਨੂੰ ਬੇਨਤੀ ਕਰਦੇ ਹਾਂ ਵੀ ਜਿੰਨਾ ਚਿਰ ਕੋਈ ਪੱਕਾ ਪ੍ਰਬੰਧ ਨਹੀਂ ਹੁੰਦਾ, ਓਨਾ ਚਿਰ ਆਰਜੀ ਇੱਕ ਦੋ ਗੱਡੀਆਂ ਇੱਥੇ ਖੜਾਉਣੀਆਂ ਚਾਹੀਦੀਆਂ।
ਇਹ ਜੀ ਆਪਾਂ ਲਾਲ ਸਿੰਘ ਬਸਤੀ 3 ਨੰਬਰ ਗਲੀ 'ਚ ਅੱਗ ਲੱਗੀ ਸੀ ਕਬਾੜ ਦੀ ਦੁਕਾਨ ਨੂੰ ਜੀ, ਤੇ ਸਾਨੂੰ ਥੋੜਾ ਜਿਹਾ ਨਾ ਪ੍ਰੋਬਲਮ ਆਉਂਦੀ ਹੈ ਫਾਟਕਾਂ ਕਰਕੇ ਜੀ। ਹਰ ਫਾਟਕਾਂ ਕਰਕੇ ਟਾਈਮ ਬਹੁਤ ਲੱਗ ਜਾਂਦਾ ਜੀ। ਇਸ ਕਰਕੇ ਇੱਕ ਪੁਲ ਬਣਨ ਵਾਲਾ ਮੁਲਤਾਨੀ ਵਾਲਾ ਜੀ ਨਵਾਂ, ਤੇ ਅਸੀਂ ਉੱਪਰ ਦੀ ਆ ਰਹੇ ਹਾਂ ਜੀ ਹੁਣ, ਇਸ ਕਰਕੇ ਸਾਨੂੰ ਥੋੜਾ ਟਾਈਮ ਜ਼ਰੂਰ ਲੱਗਿਆ ਜੀ।
ਅੱਗ ਬੁਝ ਗਈ?
ਅੱਗ ਬੁਝ ਗਈ, ਅੱਗ ਕੰਟਰੋਲ ਹੈ ਜੀ।
ਕਿੰਨਾ ਕੁ ਨੁਕਸਾਨ ਲੱਗਦਾ ਹੈ?
ਨੁਕਸਾਨ ਦਾ ਬਾਈ ਜੀ ਪਤਾ ਨਹੀਂ ਆਪਾਂ ਨੂੰ ਜੀ,
ਕੀ ਕਾਰਨ ਕੀ ਸੀਗਾ?
ਕਾਰਨ ਦਾ ਵੀ ਕੋਈ ਪਤਾ ਨਹੀਂ ਲੱਗਾ ਮਾਲ।
ਅਜੇ ਕੋਈ ਪਤਾ ਨਹੀਂ।
ਹਾਂ, ਜਦੋਂ ਅਸੀਂ ਆਏ ਸੀ ਉਦੋਂ ਅੱਗ ਲੱਗੀ ਪਈ ਸੀ ਨਾ।
ਮਤਲਬ ਬੁਝ ਗਈ ਅੱਗ?
ਹਾਂ ਜੀ, ਅੱਗ ਬੁਝ ਗਈ, ਕੰਟਰੋਲ ਹੈ ਜੀ।
ਕਾਲ ਆਈ ਜੀ, ਕਹਿੰਦੇ ਕਬਾੜ ਦੀ ਇਹ ਦੁਕਾਨ ਸੀਗੀ, ਇਹਨੂੰ ਸ਼ਾਰਟ ਸਰਕਟ ਹੋ ਕੇ ਤੇ ਅੱਗ ਲੱਗ ਗਈ ਹੈ।
ਕੁਆੜੀ ਦੀ ਦੁਕਾਨ ਹੈ?
ਹਾਂਜੀ ਹਾਂ।
ਕਿੰਨੀ ਕੁ ਨੁਕਸਾਨ ਹੋਇਆ ਹੋ ਗਿਆ
ਇਹ ਤਾਂ ਹੁਣ ਦੇਖੋ ਜੀ, ਬਹੁਤ ਲੰਬੀ ਦੁਕਾਨ ਆ, ਅੰਦਰ ਕੀ ਕੁਛ ਸੀਗਾ ਤਾਂ ਉਹ ਵੀ ਦੱਸ ਸਕਦੇ ਆ। ਤੇ ਮੌਕੇ ਤੇ ਐਂਬੂਲੈਂਸ ਮੰਗਾ ਕੇ ਤੇ ਆ।
ਅੱਗ ਬੁਝਾਤੀ? ਐਸਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਇਹ ਬਸ।